ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਨਲ ਜੈਬਾਸ ਜੀ ਨਾਲ ਗੱਲ ਕਰ ਰਹੇ ਹਾਂ ਔਰ ਵਿਸ਼ੇ ਬੜਾ ਗੰਭੀਰ ਹੈ ਔਰ ਪਿਛਲੇ ਲਗਭਗ ਢਾਈ ਤਿੰਨ ਮਹੀਨਿਆਂ ਤੋਂ ਅਸੀਂ ਇਹਦੀ ਆਵਾਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੋਜ਼ ਸੁਣਦੇ ਹਾਂ। ਮੈਂ ਗੱਲ ਕਰ ਰਿਹਾ ਡੱਲੇਵਾਲ ਸਾਹਿਬ, ਜਿਹੜੇ ਲੀਡਰ ਸਾਹਿਬ ਬੈਠੇ ਹੈ, ਲਗਭਗ ਛੱਬੀ ਨਵੰਬਰ ਤੋਂ khanauri border ਤੇ ਬੈਠੇ ਹੈ ਔਰ ਭੁੱਖ ਹੜਤਾਲ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ। ਪਰੰਤੂ ਕੁਝ ਦਿਨ ਪਹਿਲੇ ਡਿਵੈਲਪਮੈਂਟ ਹੋਈ ਹੈ ਵੀ ਕੇਂਦਰ ਸਰਕਾਰ ਦਾ ਪ੍ਰਤੀਨਿਧੀ ਕੇਂਦਰ ਸਰਕਾਰ ਉਹਨਾਂ ਨੂੰ ਮਿਲੇਗੀ ਔਰ ਲਗਭਗ ਚੌਦਾਂ ਫਰਵਰੀ ਦਾ ਦਿਨ ਤੈਅ ਹੋਇਆ ਵੀ ਉਸ ਦਿਨ ਮਿਲਣਗੇ ਤੇ ਉਹਨਾਂ ਨੇ ਆਪਣਾ ਜਿਹੜਾ ਅਨਸ਼ਨ ਹੈ ਉਸ ਨੂੰ ਵੀ ਥੋੜ੍ਹਾ ਜਿਹਾ ਡਿਲੂਟ ਕੀਤਾ ਹੈ ਔਰ ਕਿਸਾਨ ਨੇਤਾ ਆਪਸ 'ਚ ਇਕੱਠੇ ਵੀ ਹੋ ਰਹੇ ਹੈ। ਔਰ ਇਸ ਡਿਵੈਲਪਮੈਂਟ ਨੂੰ ਲੈ ਕੇ ਕਰਨਲ ਜੈਬਾਸ ਜੀ ਨੂੰ ਪੁੱਛਦੇ ਆ ਵੀ ਇਸ ਡਿਵੈਲਪਮੈਂਟ ਨੂੰ ਕਿੱਦਾਂ ਦੇਖਦੇ ਹੋ? ਕਰਨਲ ਸਾਹਿਬ, ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਕੇਂਦਰ ਸਰਕਾਰ ਨੇ ਹਸਤક્ષੇਪ ਕੀਤਾ ਹੈ ਔਰ ਚੌਦਾਂ ਫਰਵਰੀ ਨੂੰ ਇਹਨਾਂ ਮਿਲਣ ਦਾ ਤੈਅ ਹੋਇਆ, ਉਹਦੇ ਬਾਰੇ ਤੁਹਾਨੂੰ ਕੀ ਲੱਗਦਾ?
Thank you very much Satinder ji. ਤੁਹਾਡੇ ਸਵਾਲ, ਡਾਇਰੈਕਟ ਸਵਾਲ ਦਾ ਡਾਇਰੈਕਟ ਆਨਸਰ ਇਹ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਮੈਂ ਬਹੁਤ ਦੇਰ ਤੋਂ ਕਾਫੀ ਜਿਹੜੀ ਮੈਂ ਮੀਡੀਆ ਡਿਬੇਟਸ 'ਚ ਜਾ ਕੇ ਇਹੋ ਹੀ ਕਹਿੰਦਾ ਸੀਗਾ ਕਿ ਕੋਈ ਹੱਲ ਨਿਕਲਣਾ ਚਾਹੀਦਾ ਹੈ ਜਿਹਦੇ ਨਾਲ ਕਿ ਡੱਲੇਵਾਲ ਸਾਹਿਬ ਆਪਣੀ ਫਾਸਟ ਤੋੜ ਦੇਣ, ਕਿਉਂਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਪੂਰੇ Punjab ਵਾਸਤੇ ਬਹੁਤ ਅਮੋਲਕ ਹੈ। ਮੈਂ ਇਹ ਚਾਹੁੰਦਾ ਸੀਗਾ ਕਿ ਉਹ, ਪਹਿਲੀ ਗੱਲ ਤੇ ਮੈਂ ਇਹ ਕਹਿੰਦਾ ਸੀਗਾ ਕਿ ਇੱਦਾਂ ਭੁੱਖ ਹੜਤਾਲ ਰੱਖਣੀ ਜਾਂ ਮਰਨ ਵਰਤ ਰੱਖਣਾ ਖਾਸ ਕਰ, ਇਹ ਤੇ ਸਾਡੇ ਸਿੱਖ ਦੇ ਸਿਧਾਂਤਾਂ ਦੇ ਹੀ ਅਗੇਂਸਟ ਹੈਗਾ। ਅਸੀਂ ਇਸ ਤਰੀਕੇ ਦੇ ਨਾਲ ਮਤਲਬ ਅਸੀਂ ਆਪਣੀ ਲੜਾਈ ਜਾਰੀ ਰੱਖਦੇ ਹਾਂ, ਪਰ ਆਪਣੀ ਜਾਨ ਲੈਣੀ ਸਾਡੇ ਗੁਰੂਆਂ ਨੇ ਇਹ ਸਾਨੂੰ ਮਨਾ ਕੀਤਾ ਹੋਇਆ ਸੀ, ਇਹ ਨਹੀਂ ਕਰ ਸਕਦੇ। ਐਨੀਵੇ, ਕੁਝ ਸੋਚ ਕੇ ਉਹਨਾਂ ਨੇ ਭਾਵੁਕ ਹੋ ਕੇ ਰੱਖ ਲਈ ਸੀਗੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸੈਂਟਰ ਨੇ ਇੱਕ ਪਹਿਲ ਕੀਤੀ ਹੈ ਤੇ ਉਹਨਾਂ ਤੱਕ ਰੀਚ ਆਊਟ ਕਰਕੇ ਇੱਕ ਡੇਟ ਦਿੱਤੀ ਹੈ ਗੱਲਬਾਤ ਕਰਨ ਦੀ। ਤੇ ਇਹੋ ਹੀ ਰੱਬ ਦੇ ਅੱਗੇ ਅਰਦਾਸ ਹੈ ਕਿ ਇਹ ਗੱਲਬਾਤ ਕਿਤੇ ਸਿਰੇ ਚੜ੍ਹੇ ਤੇ ਇਹ ਜਿਹੜੀ ਪ੍ਰੋਬਲਮ ਹੈ ਇਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਹੱਲ ਦੇ ਵੱਲ ਚੱਲੇ। ਵੈਸੇ ਮੈਂ ਇਹਨੂੰ ਪ੍ਰੋਬਲਮ ਨਹੀਂ ਸਮਝਦਾ ਸਤਿੰਦਰ ਜੀ, ਇਹਦੇ ਵਿੱਚ ਬਹੁਤ ਸਾਰੇ ਪਹਿਲੂ ਹੈਗੇ ਨੇ, ਸਭ ਨੂੰ ਜਿਹੜੇ ਹੈ ਉਹ ਪਹਿਲੂ ਸਮਝਣੇ ਚਾਹੀਦੇ ਨੇ ਤੇ ਇੱਕ ਸਮਝ ਦੇ ਨਾਲ ਚੱਲਣਾ ਚਾਹੀਦਾ। ਸੋ ਅਗਰ ਸਾਰੇ ਇੱਕ ਦੂਸਰੇ ਦੀ ਪ੍ਰੋਬਲਮ ਤੇ ਇੱਕ ਦੂਸਰੇ ਦੀਆਂ ਦਿੱਕਤਾਂ ਤੇ ਇੱਕ ਦੂਸਰੇ ਦੀਆਂ ਲਿਮਿਟੇਸ਼ਨਸ ਨੂੰ ਸਮਝ ਕੇ ਅਗਰ ਸਭ ਡਿਸਕਸ ਕਰਨਗੇ ਤੇ ਫਿਰ ਅਸੀਂ ਕਿਸੇ ਸਹੀ ਰਸਤੇ ਚੱਲ ਪਵਾਂਗੇ। ਅਗਰ ਸਭ ਨੇ ਬੜੇ ਰਿਜਿਡ ਆਪਣੇ ਪੋਸਚਰ ਲੈਣੇ ਸ਼ੁਰੂ ਕਰ ਦਿੱਤੇ ਤੇ ਫਿਰ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਕਿਸੇ ਸਿਰੇ ਨਹੀਂ ਚੜ੍ਹੇਗੀ।
ਇਹਦੇ ਵਿੱਚ ਜਿਹੜਾ ਸ਼ੁਰੂ ਤੋਂ ਇੱਕ ਸਵਾਲ ਚੱਲ ਰਿਹਾ ਹੈ, ਸਾਲ ਦੋ ਸਾਲ ਤੋਂ ਚੱਲ ਰਿਹਾ ਹੈ, ਪਿੱਛੇ ਵੀ ਇਹਨਾਂ ਦੀ ਜਦੋਂ ਐਜੀਟੇਸ਼ਨ ਹੋਈ ਹੈ, ਸਭ ਕੁਝ ਹੋਈ ਹੈ ਵੀ MSP ਦੇ ਵਿੱਚ ਲੀਗਲ ਗਰੰਟੀ ਮਿਲਣੀ ਚਾਹੀਦੀ ਹੈ, ਉਸ ਨੂੰ ਲੈ ਕੇ ਬੈਠੇ ਹੈ। ਔਰ ਇਸ ਵਾਰ ਹੁਣ ਜਿਹੜੀ ਬਾਰਾਂ ਫਰਵਰੀ ਨੂੰ ਇਹਨਾਂ ਨੇ ਕਿਹਾ, ਗਿਆਰਾਂ ਫਰਵਰੀ ਗਿਆਰਾਂ ਫਰਵਰੀ ਨੂੰ ਰਤਨਪੁਰਾ ਹਰਿਆਣਾ ਦੇ ਵਿੱਚ ਕਰਾਂਗੇ, ਇਕੱਠ ਇਕੱਠ ਕਰਾਂਗੇ, ਪੰਚਾਇਤ ਕਰਾਂਗੇ, ਕਿਸਾਨ ਪੰਚਾਇਤ। ਫਿਰ ਤੇਰਾਂ ਬਾਰਾਂ ਫਰਵਰੀ ਨੂੰ ਕਰਾਂਗੇ khanauri border ਤੇ, ਤੇਰਾਂ ਫਰਵਰੀ ਨੂੰ shambhu border ਤੇ, ਔਰ ਉਸ ਤੋਂ ਬਾਅਦ ਚੌਦਾਂ ਫਰਵਰੀ ਨੂੰ ਜਿੱਦਾਂ ਇੱਕ ਮਿਲਣਾ ਹੋਏਗਾ ਇਹਨਾਂ ਦਾ ਕੇਂਦਰ ਸਰਕਾਰ ਦੇ ਪ੍ਰਤੀਨਿਧੀ ਨਾਲ। ਇਹ ਸਾਰੀ ਜਿਹੜੀ ਘਟਨਾਕ੍ਰਮ ਹੈ ਔਰ ਜਿਹੜੀ ਲੀਗਲ ਗਰੰਟੀ ਦੀ ਗੱਲ ਕਰਦੇ ਔਰ ਕਈ ਚੀਜ਼ਾਂ ਇਹਦੇ ਨਾਲ ਇਨਵੋਲਵ ਹੁੰਦੀਆਂ, ਉਸ ਦੇ ਵਿੱਚ ਤੁਸੀਂ ਜਿੱਦਾਂ ਦੱਸਿਆ ਵੀ ਇਹਨਾਂ ਨੂੰ ਬੈਠਣਾ ਨਹੀਂ ਚਾਹੀਦਾ ਸੀਗਾ ਜਾਂ ਸਾਡੇ ਕਈ ਰਿਚੁਅਲਸ ਹੁੰਦੇ, ਉਸ ਹਿਸਾਬ ਨਾਲ ਹੋਣਾ ਚਾਹੀਦਾ, ਇੱਕ ਵਿਊ ਚੱਲਦਾ। ਪਰੰਤੂ ਕਿਆ ਆਪਾਂ ਨੂੰ ਕੋਈ ਲੱਗਦਾ ਵੀ ਇਸ ਦੀ ਚੀਜ਼ ਦੀ ਕੋਈ ਹੱਲ ਵੀ ਹੋਏਗਾ, ਵੈਸੇ ਕੈਰੀ ਔਨ ਹੋਏਗਾ ਜਾਂ ਕੁਛ ਨਾ ਕੁਛ ਕਿਸੇ ਨਾ ਕਿਸੇ ਪਾਸੋਂ ਕੁਛ Punjab ਨੂੰ ਰਿਆਇਤ ਮਿਲਣ ਦੀ ਹੋਏਗੀ ਜਾਂ ਕੁਛ ਇਹਨਾਂ ਵੱਲੋਂ ਵੀ ਕੁਛ ਢਿੱਲ ਹੋਏਗੀ?
ਦੇਖੋ, ਬੜਾ ਸੈਂਸਿਟਿਵ ਸਵਾਲ ਹੈ। ਕੀ ਹੋਏਗਾ ਇਹਦੇ ਉੱਤੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ। ਕੀ ਹੋਏਗਾ ਉਹ ਤੇ ਜਿਹੜੇ ਨੈਗੋਸ਼ੀਏਟਰਸ ਨੇ ਉਹ ਕਰਨਗੇ। ਮੈਂ ਸਿਰਫ ਸਤਿੰਦਰ ਜੀ ਇਹ ਕਹਿਣਾ ਚਾਹੁੰਦਾ ਕਿ ਜਨਮ ਜਨਮਾਂਤਰਾਂ ਤੋਂ ਜਦੋਂ ਦੀ ਇਹ ਸ੍ਰਿਸ਼ਟੀ ਚੱਲੀ ਹੈ, ਜਦੋਂ ਕੋਈ ਬਾਰਾਂ ਹਜ਼ਾਰ ਪਹਿਲੇ ਇੱਕ ਐਗਰੀਕਲਚਰ ਰੈਵੋਲੂਸ਼ਨ ਹੋਈ ਸੀਗੀ ਸਾਡੀ ਸ੍ਰਿਸ਼ਟੀ ਦੇ ਉੱਤੇ, ਉਦੋਂ ਪਹਿਲੇ ਤੇ ਅਸੀਂ ਫੋਰੇਜਿੰਗ ਕਰਦੇ ਸੀਗੇ, ਹੰਟਰ ਸੀਗੇ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀ ਕਿਸਾਨੀ ਹੈ ਇਹ ਹਮੇਸ਼ਾ ਘਾਟੇ ਦਾ ਸੌਦਾ ਰਹੀ ਹੈ, ਐਸਪੈਸ਼ਲੀ ਕਿਸਾਨਾਂ ਦੇ ਵਾਸਤੇ। ਜੋ ਜ਼ਮੀਨ ਦੇ ਉੱਤੇ ਕੰਮ ਕਰਦਾ ਹੈ ਉਹਦੇ ਵਾਸਤੇ ਕਿਸਾਨੀ ਜਿਹੜੀ ਹੈ ਉਹ ਘਾਟੇ ਦਾ ਹੀ ਸੌਦਾ ਰਹੀ ਹੈ। ਤੇ ਅਸੀਂ ਵੀ, ਤੁਸੀਂ ਵੀ ਪਹਿਲੇ, ਤੁਹਾਡੇ ਵੀ ਪੂਰਵਜ ਕਿਸਾਨ ਹੋਣਗੇ, ਮੇਰੇ ਤੇ ਡੈਫੀਨੇਟਲੀ ਕਿਸਾਨ ਸੀਗੇ, ਮੈਂ ਤੇ ਜੱਟ ਪਰਿਵਾਰ ਤੋਂ ਆਉਣਾ। ਤੇ ਪਰ ਅਸੀਂ ਵੀ, ਮੇਰਾ ਖਿਆਲ ਸਾਡੇ ਪੂਰਵਜਾਂ ਨੇ ਇਸੇ ਵਾਸਤੇ ਛੱਡੀ ਹੋਏਗੀ ਕਿਉਂਕਿ ਉਹ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਸੀਗੇ, ਕੁਝ ਹੋਰ ਕਰਨਾ ਚਾਹੁੰਦੇ ਸੀਗੇ। ਉਹਨਾਂ ਨੇ ਐਜੂਕੇਸ਼ਨ ਲਈ ਤੇ ਫਿਰ ਅਸੀਂ ਜਾ ਕੇ ਕਿਧਰੇ ਇਸ ਪਾਸੇ ਚੱਲੇ। ਹਜੇ ਵੀ ਥੋੜ੍ਹੀਆਂ ਬਹੁਤੀਆਂ ਜ਼ਮੀਨਾਂ ਰੱਖੀਆਂ ਨੇ, ਪਰ ਉਹਨਾਂ ਵਿੱਚ ਅਸੀਂ ਜਾਂਦੇ ਨਹੀਂ। ਪ੍ਰੋਬਲਮ ਇਹ ਹੈ, ਜਿਹੜਾ ਕਿਸਾਨ ਬਹਿ ਕੇ ਕਿਸੇ ਖੇਤੀ ਕਰਦਾ, ਉਹ ਵਰਲਡ ਓਵਰ ਉਹ ਇੱਕ ਘਾਟੇ ਦਾ ਸੌਦਾ ਹੈ ਤੇ ਆਲਟਰਨੇਟਿਵ ਉਹਦੇ ਵਾਸਤੇ ਢੂੰਡ ਢੂੰਡਣੇ ਪੈਂਦੇ ਨੇ। ਇਹ ਕਹਿ ਕੇ ਫਿਰ ਅਗਰ ਉਹਨਾਂ ਨੇ ਯੂਨੀਅਨ ਬਣਾਏ ਨੇ, ਉਹਨਾਂ ਨੂੰ ਉਹਨਾਂ ਦੀ ਉਹਨਾਂ ਦੀ ਦੇਖਭਾਲ ਕਰਨੀ, ਮੈਂ ਇਹ ਵੀ ਸਮਝਦਾ ਕਿ ਉਹਨਾਂ ਦੀ ਦੇਖਭਾਲ ਕਰਨੀ, ਕਿਉਂਕਿ ਖਾਸ ਕਰ ਭਾਰਤ ਦੇ ਵਿੱਚ ਜਿੱਥੇ ਕਿ ਮੈਕਸਿਮਮ ਜਿਹੜੀ ਪੋਪੂਲੇਸ਼ਨ ਹੈ ਉਹ ਕਿਸਾਨਾਂ ਦੀ ਹੈ, ਇਹ ਇੱਕ ਫਰਜ਼ ਬਣ ਜਾਂਦਾ, ਇੱਕ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਗਵਰਨਮੈਂਟ ਦੀ। ਤੇ ਜਿਹੜੀ ਬੀਜੇਪੀ ਜਾਂ ਐਨਡੀਏ ਦੀ ਗਵਰਨਮੈਂਟ ਪਿਛਲੇ ਦੋ ਡਿਕੇਡਸ ਤੋਂ, ਹੁਣ ਤੀਸਰਾ ਉਹਨਾਂ ਦੀ ਟਰਮ ਸ਼ੁਰੂ ਹੋਈ ਹੈ, ਉਹਦੀ ਪਾਲਿਸੀ ਹਮੇਸ਼ਾ ਇਹ ਰਹੀ ਹੈ ਕਿ ਉਹ ਕਿਸਾਨਾਂ ਨੂੰ ਬਿਲਡ ਕਰੇਗੀ, ਕਿਉਂਕਿ ਉਹਨਾਂ ਦਾ ਜਿਹੜਾ ਵਿਜ਼ਨ ਹੈਗਾ ਉਹ ਹੈਗਾ ਇੱਕ ਡਿਵੈਲਪਡ ਕੰਟਰੀ ਬਣਾਉਣ ਦਾ, ਵਿਕਸਿਤ ਭਾਰਤ ਬਣਾਉਣ ਦਾ। ਤੇ ਉਹ ਵਿਜ਼ਨ ਕਦੀ ਵੀ ਸਾਕਾਰ ਨਹੀਂ ਹੋ ਸਕਦਾ ਜਦੋਂ ਤੱਕ ਕਿ ਕਿਸਾਨ ਜਿਹੜੇ ਨੇ, ਜਿਹੜੇ ਸਾਡਾ ਕੋਰ ਹੈਗਾ, ਉਹ ਉੱਤੇ ਨਾ ਆਏ।
ਸੋ ਉਹ ਕਰਨਾ ਚਾਹੁੰਦੇ ਨੇ, ਐਸੀ ਕੋਈ ਗੱਲ ਨਹੀਂ ਹੈ ਕਿ ਉਹ ਨਹੀਂ ਕਰਨਾ ਚਾਹੁੰਦੇ, ਉਹ ਬਹੁਤ ਕੁਝ ਕਰਨਾ ਚਾਹੁੰਦੇ ਨੇ ਤੇ ਉਹ ਕਰ ਵੀ ਰਹੇ ਨੇ, ਆਪਣੇ ਤਰੀਕੇ ਨਾਲ ਕਰ ਰਹੇ ਨੇ। ਪਰ ਇਹ ਕਹਿਣਾ ਕਿ ਇੱਕ ਜਾਦੂ ਦੀ ਝੜੀ ਆਏਗੀ ਤੇ ਇੱਕ ਮਿੰਟ ਦੇ ਵਿੱਚ ਜੋ ਇੱਕ ਤਬਕਾ ਕਹਿ ਦੇਗਾ ਤੇ ਉਹ ਉਹ ਮੰਨ ਲੈਣਗੇ, ਉਹਨਾਂ ਨੂੰ ਵੀ ਤਾਂ ਸੋਚਣ ਦਾ ਟਾਈਮ ਚਾਹੀਦਾ ਹੈ। ਹਰ ਚੀਜ਼ ਇਵੋਲਵ ਹੁੰਦੀ ਹੈ ਸਤਿੰਦਰ ਜੀ, ਇਹ ਸਮਝੋ, ਹਰ ਚੀਜ਼ ਇਵੋਲਵ ਹੁੰਦੀ ਹੈ। ਐਸੀ ਗੱਲ ਨਹੀਂ ਹੈ ਕਿ MSP ਦੀ ਲੀਗਲ ਗਰੰਟੀ ਦੇ ਬਾਰੇ ਸਰਕਾਰ ਨੂੰ ਨਹੀਂ ਪਤਾ। ਸਰਕਾਰ ਨੂੰ ਵੀ ਪਤਾ ਹੈ ਕਿ ਕੋਈ ਨਾ ਕੋਈ ਤਰੀਕਾ ਕੱਢਣਾ ਚਾਹੀਦਾ ਹੈ ਜਿਹਦੇ ਨਾਲ ਕਿ ਮਹਿਫੂਜ਼ ਆਪਣੇ ਆਪ ਨੂੰ ਸਮਝਣ ਕਿਸਾਨ, ਪਰ ਉਹਦਾ ਕੋਈ ਟਾਈਮ ਹੁੰਦਾ ਹੈ, ਉਹਨੂੰ ਇਵੋਲਵ ਕਰਨਾ ਹੁੰਦਾ ਹੈ, ਉਹਦੀ ਇੱਕ ਵਾਈਡਰ ਸਪੈਕਟਰਮ ਦੇ ਉੱਤੇ ਤੁਹਾਡੀ ਡਿਸਕਸ਼ਨ ਹੋਣੀ ਪੈਂਦੀ ਹੈ, ਉਹਦੇ ਬਾਅਦ ਤੁਹਾਡੇ ਕੋਲ ਉਹ ਮੀਨਸ ਵੀ ਹੋਣੇ ਚਾਹੀਦੇ ਨੇ। ਫਿਰ ਕਿਸਾਨਾਂ ਨੂੰ ਵੀ ਇਹ ਸੋਚਣਾ ਪਏਗਾ ਕਿ ਅਸੀਂ ਅਗਰ ਲੀਗਲ ਗਰੰਟੀ ਲੈ ਲੈਂਦੇ ਹਾਂ ਤੇ ਫਿਰ ਸਰਕਾਰ ਸਾਨੂੰ ਦੱਸੇਗੀ ਕਿ ਤੁਸੀਂ ਇਹ ਆਪਣੀ ਖੇਤੀ 'ਚ ਕੀ ਬੋਗੇ, ਕਿਉਂਕਿ ਸਰਕਾਰ ਉਹੀ ਉਹੀ ਪ੍ਰੋਡਕਸ਼ਨ ਚਾਹੇਗੀ ਨਾ ਜਿਹੜੀ ਉਹਨੂੰ ਚਾਹੀਦੀ ਹੈ ਤੇ ਜਿਹੜੀ ਵਿਕ ਸਕਦੀ ਹੈ। ਤੇ ਦੂਸਰੀ ਗੱਲ ਇਹ ਹੈ ਸਤਿੰਦਰ ਜੀ ਕਿ ਤੁਸੀਂ ਕਿਸੇ ਵੀ ਸਰਕਾਰ ਨੂੰ ਇਹ ਨਹੀਂ ਸਮਝ ਸਕਦੇ ਕਿ ਸਰਕਾਰ ਇੱਕ ਤਰ੍ਹਾਂ ਨਾਲ ਟ੍ਰੇਡਰ ਬਣ ਜਾਏ। ਉਹ ਮਤਲਬ ਉਹ ਉਹ ਕੋਈ ਵੀ ਪ੍ਰੋਡਕਟ ਹੋਏ, ਕੋਈ ਇੰਡਸਟਰੀਅਲ ਪ੍ਰੋਡਕਟ ਹੋਏ ਜਾਂ ਕੋਈ ਫਾਰਮਿੰਗ ਦਾ ਪ੍ਰੋਡਕਟ ਹੋਏ ਜਾਂ ਕੋਈ ਸੌਫਟਵੇਅਰ ਦਾ ਪ੍ਰੋਡਕਟ ਹੋਏ, ਉਹਦੇ ਵਿੱਚ ਸਰਕਾਰ ਟ੍ਰੇਡਰ ਬਣ ਕੇ ਉਹਨੂੰ ਖਰੀਦ ਕੇ ਤੇ ਅੱਗੇ ਵੇਚੇ। ਸਰਕਾਰ ਦਾ ਕੰਮ ਜਿਹੜਾ ਉਹ ਟ੍ਰੇਡਿੰਗ ਦਾ ਕੰਮ ਨਹੀਂ ਹੁੰਦਾ। ਸਰਕਾਰ ਦਾ ਕੰਮ ਹੁੰਦਾ ਫੈਲਿਸੀਟੇਸ਼ਨ ਦਾ, ਫੈਲਿਸੀਟੇਟ ਕਰਨਾ ਹੁੰਦਾ, ਫੈਸਿਲਿਟੇਟ ਕਰਨਾ ਹੁੰਦਾ ਲੋਕਾਂ ਨੂੰ ਕਿ ਉਹਨਾਂ ਦੇ ਕੰਮ ਦੇ ਵਿੱਚ ਉਹਨਾਂ ਨੂੰ ਫਾਇਦਾ ਹੋ ਜਾਏ। ਤੇ ਸਰਕਾਰ ਨੂੰ ਆਪਣਾ ਪੀਡੀਐਸ ਚਲਾਉਣ ਵਾਸਤੇ ਕੁਝ ਹੱਦ ਤੱਕ ਗ੍ਰੇਨਸ ਦੀ, ਫੂਡ ਗ੍ਰੇਨਸ ਦੀ ਫੂਡ ਸਿਕਿਉਰਿਟੀ ਵਾਸਤੇ ਜ਼ਰੂਰਤ ਹੁੰਦੀ ਹੈ। ਓਡੀ ਓਡੀ ਫੂਡ ਸਿਕਿਉਰਿਟੀ ਜਿਹੜੀ ਹੈ ਉਹ ਸਰਕਾਰ ਖਰੀਦ ਲੈਂਦੀ ਹੈ। ਸੋ ਦੇਅਰਫੋਰ ਇਸ ਤਰੀਕੇ ਨਾਲ ਇਹ ਧੱਕਾ ਕਰਨਾ ਕਿ ਸਾਨੂੰ ਦੋ ਦਿਨਾਂ ਦੇ ਵਿੱਚ ਗਰੰਟੀ ਦੇ ਦਿਓ ਤੇ ਅਸੀਂ ਲੀਗਲ ਗਰੰਟੀ ਦੇ ਦਿਓ ਤੇ ਅਸੀਂ ਬੈਠੇ ਹੋਏ ਹਾਂ, ਤੁਸੀਂ ਇਹ ਕਿਉਂ ਨਹੀਂ ਦੇਖਦੇ ਕਿ ਸਰਕਾਰ ਕਿਹੜੇ ਕਿਹੜੇ ਕਦਮ ਲੈ ਰਹੀ ਹੈ ਕਿਸਾਨੀ ਨੂੰ ਅੱਗੇ ਲੈ ਕੇ ਜਾਣ ਵਾਸਤੇ? ਹੁਣ ਅਗਰ ਮੈਂ ਗਿਣਾਣੇ ਸ਼ੁਰੂ ਕਰਾਂ ਤੇ ਬਹੁਤ ਸਾਰੇ ਕਦਮ ਨੇ। ਕ੍ਰੌਪ ਇੰਸ਼ੋਰੈਂਸ ਆ ਗਈ ਹੈ, ਸੋਇਲ ਦਾ ਕੰਮ ਆ ਗਿਆ ਹੈ, ਤੁਹਾਡਾ ਤੁਹਾਡਾ ਛੇ ਹਜ਼ਾਰ ਰੁਪਇਆ ਸੀਡਸ ਦੇ ਵਾਸਤੇ ਮਿਲਦਾ ਹੈ, ਤੁਹਾਡੀ ਜਿਹੜੀ MSP ਦੇ ਰੇਟਸ ਹੈਗੇ ਨੇ ਉਹ ਆਲਮੋਸਟ ਦੁੱਗਣੇ ਹੋ ਗਏ ਨੇ, ਤੁਹਾਡੀ ਇਰੀਗੇਸ਼ਨ ਦੇ ਵੱਲ ਬੜਾ ਖਿਆਲ ਹੈਗਾ, ਰਿਸਰਚ ਦੇ ਵੱਲ ਬਹੁਤ ਖਿਆਲ ਹੈਗਾ। ਸੋ ਜੋ ਕਰ ਸਕਦੀ ਹੈ ਸਰਕਾਰ ਉਹ ਕਰ ਰਹੀ ਹੈ। ਮੈਨੂੰ ਲੱਗਦਾ ਹੈ, ਜੋ ਕਿ ਮੈਂ ਤੁਹਾਨੂੰ ਪਹਿਲੇ ਆਪਣੇ ਸਵਾਲ 'ਚ ਕਿਹਾ ਸੀਗਾ ਕਿ ਸਭ ਨੂੰ ਬਹੁਤ ਸਹਿਜ ਹੋ ਕੇ ਦੂਸਰੇ ਬੰਦੇ ਦੀ ਲਿਮਿਟੇਸ਼ਨ ਸਮਝ ਕੇ ਤੇ ਫਿਰ ਡਿਸਕਸ਼ਨ ਕਰਨਗੇ ਤੇ ਕਿਸੇ ਪਾਸੇ ਪਹੁੰਚਣਗੇ। ਹੁਣ ਮੈਂ ਤੁਹਾਨੂੰ ਇਹ ਕਹਿ ਦਿੰਦਾ ਕਿ MSP ਦੀ ਜ਼ਰੂਰਤ ਹੀ ਕੀ ਹੈ। There are hundred other problems that are uh, there in the farming sector. ਜਿਹੜੇ ਯੂਨੀਅਨ ਨੇ ਉਹਨਾਂ ਨੂੰ ਉਹ ਵਾਲੇ ਪ੍ਰੋਬਲਮ ਦੇ ਪਿੱਛੇ ਪੈਣਾ ਚਾਹੀਦਾ ਹੈ, ਜਿੱਦਾਂ ਕ੍ਰੌਪ ਡਾਈਵਰਸਿਫਿਕੇਸ਼ਨ ਹੈ ਜਾਂ ਸੁਸਾਈਡਸ ਹੈਗੀਆਂ ਨੇ ਜਾਂ ਲੋਕ ਬਿਨਾਂ ਵਜ੍ਹਾ ਦੇ ਲੋਨਸ ਲੈਂਦੇ ਨੇ, ਉਹਦੇ ਵੱਲ ਪੈਣ। ਜਦੋਂ ਤੁਹਾਨੂੰ ਸਾਰੀ ਜਦੋਂ ਤੁਹਾਡੀ ਪੂਰੀ ਪ੍ਰੋਡਿਊਸ ਜਿਹੜੀ ਹੈ ਉਹ MSP ਤੇ ਖਰੀਦੀ ਜਾ ਰਹੀ ਹੈ ਤੇ ਇਹ ਪ੍ਰੋਬਲਮ ਕਿੱਦਾਂ ਹੋਇਆ ਯੂਨੀਅਨ ਦਾ? ਜਿੱਦਣ ਨਹੀਂ ਖਰੀਦੀ ਜਾਏਗੀ ਉਦਣ ਅਗਰ ਉਹ ਐਜੀਟੇਸ਼ਨ ਕਰਨ ਤੇ ਫਿਰ ਮੰਨਣ ਵਾਲੀ ਗੱਲ ਹੈ। ਜਿਹੜੀ ਚੀਜ਼ ਹੋਈ ਨਹੀਂ ਪਿਛਲੇ ਪੱਚੀ ਤੀਹ ਚਾਲੀ ਸਾਲਾਂ ਦੇ ਵਿੱਚ, ਉਹਦੇ ਬਾਰੇ ਸੋਚ ਸੋਚ ਕੇ ਉਹਦੇ ਵਾਸਤੇ ਐਜੀਟੇਸ਼ਨ ਕਰਨ ਦੀ ਕੀ ਜ਼ਰੂਰਤ ਹੈ? ਇਹ ਮੇਰੀ ਸੋਚ ਹੈ।
ਸੋ ਇੱਦਾਂ ਹੋਰ ਵੀ ਲੋਕਾਂ ਦੀਆਂ ਬਹੁਤ ਸੋਚਾਂ ਨੇ। ਮੇਰਾ ਖਿਆਲ ਇਹਦੇ ਵਿੱਚ ਸਭ ਨੂੰ ਪਹਿਲੀ ਗੱਲ ਤੇ ਇਹ ਜਿਹੜਾ ਇਹ ਇਹ ਵਿਕਟਿਮ ਕਾਰਡ ਖੇਡ ਕੇ ਤੇ ਫੋਰਸ ਕਰਨ ਦੀ ਜਿਹੜਾ ਤਰੀਕਾ ਹੈਗਾ ਕਿ ਤੁਸੀਂ ਸੜਕਾਂ ਬੰਦ ਕਰਕੇ ਤੇ ਸਾਰੇ ਬੰਦਿਆਂ ਨੂੰ ਤੁਸੀਂ ਤੰਗ ਕਰਨਾ ਸ਼ੁਰੂ ਕਰ ਦਿਓ, ਜਾਂ ਤੁਸੀਂ ਕਹਿ ਦਿਓ ਕਿ ਵੀ ਚਾਰ ਦਿਨਾਂ ਦੇ ਵਿੱਚ ਤੁਸੀਂ ਇਹ ਚੀਜ਼ ਦੇ ਦਿਓ, ਮੇਰਾ ਖਿਆਲ ਇਸ ਪਾਸੇ ਤੋਂ ਕਿਸਾਨਾਂ ਨੂੰ ਹਟਣਾ ਪਏਗਾ ਤੇ ਬਹੁਤ ਜ਼ਿਆਦਾ ਡਿਬੇਟ ਡਿਸਕਸ਼ਨ ਕਰਨੀ ਪਏਗੀ, ਦੋਵੇਂ ਪਾਸਿਆਂ ਨੂੰ ਇੱਕ ਦੂਸਰੇ ਦਾ ਪੱਖ ਸਮਝਣਾ ਪਏਗਾ, ਫਿਰ ਉਹ ਸਿਸਟਮ ਇੱਕ ਇਵੋਲਵ ਹੋਏਗਾ, ਡਿਬੇਟ ਐਂਡ ਡਿਸਕਸ਼ਨ ਤੋਂ ਸਿਸਟਮ ਇਵੋਲਵ ਹੋਏਗਾ, ਬਾਕੀ ਲੋਕ ਉਹਦੇ ਚ ਮਿਲਣਗੇ, ਫਿਰ ਜਾ ਕੇ ਕਿਤੇ ਕੋਈ ਹੱਲ ਨਿਕਲੇਗਾ।
ਆ ਜਿਹੜੇ ਸਾਰਾ ਇਸ਼ੂ ਚੱਲ ਰਿਹਾ ਹੈ, khanauri border ਬੈਠੇ, ਸਭ ਕੁਝ ਬੈਠੇ ਆ, Punjab ਗੌਰਮੈਂਟ ਦਾ, ਭਗਵੰਤ ਮਾਨ ਗੌਰਮੈਂਟ ਦਾ ਤੁਹਾਨੂੰ ਕੀ ਰੋਲ ਲੱਗਦਾ ਵੀ ਇਸ ਇਸ਼ੂ ਨੂੰ ਰਿਜ਼ੋਲਵ ਕਰਾਉਣ ਦੇ ਲਈ ਉਹ ਵਾਕਈ ਸਿੰਸੀਅਰ ਹੈ ਕਿ ਉਹ ਵੀ ਇੱਕ ਛਲਾਵਾ ਹੀ ਕਰ ਰਹੇ?
ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਇਸ ਵੇਲੇ Punjab ਦੀ ਇਹੋ ਹੀ ਹੈ ਕਿ ਜਿਹੜੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਉਹ ਬਹੁਤ ਜ਼ਿਆਦਾ ਬੀਜੇਪੀ ਦੇ ਖਿਲਾਫ ਹੈ। ਮੈਂ ਬਹੁਤ ਵਾਰ ਇਹ ਕਹਿਣਾ, ਪਤਾ ਨਹੀਂ ਇਸ ਗਵਰਨਮੈਂਟ ਨੂੰ ਤੇ ਇਹਦੇ ਸਰਬਰਾਹ ਨੂੰ ਇਹ ਕਿਉਂ ਲੱਗਦਾ ਹੈ ਕਿ ਬੀਜੇਪੀ ਦਾ ਉਹ ਕੰਪੀਟੀਟਰ ਹੈਗਾ। ਉਹ ਤੇ ਮੈਂ ਉਹਨਾਂ ਨੂੰ ਕਈ ਵਾਰ ਬੜੇ ਦਿਲ ਤੋਂ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਆਪਣੇ ਆਪ ਨੂੰ ਇੱਕ ਮਜ਼ਬੂਤ ਪਾਰਟੀ ਪਹਿਲੇ ਬਣਾਉਣ ਦੀ ਕੋਸ਼ਿਸ਼ ਕਰੋ, ਪਹਿਲੇ ਤੁਸੀਂ ਕਿਧਰੇ ਪਹੁੰਚੋ, ਜਦੋਂ ਤੁਸੀਂ ਸਾਡੇ ਕਿਧਰੇ ਨੇੜੇ ਤੇੜੇ ਆਓਗੇ ਉਦੋਂ ਕੰਪੀਟੀਸ਼ਨ 'ਚ ਪੈ ਜਾਓ। ਇਸ ਵੇਲੇ ਤੇ ਕੋਈ ਕੰਪੀਟੀਸ਼ਨ ਹੀ ਨਹੀਂ ਹੈ, ਉਹ ਇੱਕ ਸੀਟ ਨਹੀਂ ਕਿਧਰੇ ਜਿੱਤ ਸਕਦੇ ਤੇ ਗਲਤੀ ਦੇ ਨਾਲ Punjab ਦੇ ਵਿੱਚ ਆ ਗਏ। ਹੁਣ ਉਹਨਾਂ ਦੀ ਜਿਹੜੀ ਇਹ ਇਹ ਮਾਨਸਿਕਤਾ ਹੈਗੀ ਹੈ, ਐਂਟੀ ਬੀਜੇਪੀ ਮਾਨਸਿਕਤਾ ਹੈਗੀ ਹੈ, ਉਹਦਾ ਜਿਹੜਾ ਹਰਜਾਨਾ ਹੈ ਉਹ Punjab ਦੇ ਲੋਕ ਭਰ ਰਹੇ ਨੇ। ਹਰ ਚੀਜ਼ ਦੇ ਵਿੱਚ ਉਹ ਸੈਂਟਰ ਨੂੰ ਥੱਲੇ ਦਿਖਾਉਣ ਵਾਸਤੇ ਉਹ ਐਸੇ ਕੰਮ ਕਰਦੇ ਨੇ, ਕਰ ਦਿੰਦੇ ਨੇ ਜਿਹੜੇ Punjab ਦੇ ਵਾਸਤੇ, Punjab ਦੇ ਹਿੱਤ ਦੇ ਵਿੱਚ ਨਹੀਂ ਨੇ। ਇਹਦੋਂ ਪਹਿਲੇ ਵੀ ਕਾਂਗਰਸ ਸਰਕਾਰ ਸੀਗੀ, ਕਾਂਗਰਸ ਸਰਕਾਰ ਵੀ ਸਾਡੇ ਅਗੇਂਸਟ ਚੱਲਦੀ ਸੀਗੀ, ਬਹੁਤ ਚੱਲਦੀ ਸੀਗੀ, ਪਰ ਉਹ ਕਿਧਰੇ ਜਾ ਕੇ ਉਹ ਮੈਚੁਰ ਸੀਗੇ, ਉਹ ਕਿਧਰੇ ਜਾ ਕੇ ਰੁਕ ਜਾਂਦੇ ਸੀਗੇ ਕਿ we will go this far and not beyond. ਪਰ ਇਹ ਤੇ ਇੱਦਾਂ ਕਰਦੇ ਨਹੀਂ। ਤੇ ਐਗਰੀਕਲਚਰ ਤੇ ਬੇਸਿਕਲੀ ਸਟੇਟ ਸਬਜੈਕਟ ਹੈ। ਆਮ ਆਦਮੀ ਪਾਰਟੀ ਨੇ ਤੇਈ ਫਸਲਾਂ ਦੇ ਉੱਤੇ ਗਰੰਟੀ ਦੇਣ ਦੀ ਗੱਲ ਆਪਣੇ ਇਲੈਕਸ਼ਨ ਕੈਂਪੇਨ 'ਚ ਕੀਤੀ ਸੀਗੀ, ਉਹ ਉਹਨਾਂ ਕੋਲੋਂ ਕੀਤਾ ਨਹੀਂ ਗਿਆ। ਉਹਦੇ ਬਾਅਦ ਜਿਹੜੀ ਕਿਸੇ ਜ਼ਮਾਨੇ 'ਚ ਮੰਡੀ ਸਿਸਟਮ ਬੜਾ ਵਧੀਆ ਚੱਲਦਾ ਸੀਗਾ, ਉਹ ਸਿਸਟਮ ਨਹੀਂ ਇਹਨਾਂ ਕੋਲੋਂ ਚਲਾ ਗਿਆ। ਕ੍ਰੌਪ ਦੀ ਕ੍ਰੌਪ ਦੇ ਡੈਮੇਜਸ ਹੋਏ ਨੇ ਨੈਚੁਰਲ ਡਿਜ਼ਾਸਟਰ ਵਾਸਤੇ, ਉਹਦੇ ਪੈਸੇ ਨਹੀਂ ਇਹਨਾਂ ਕੋਲੋਂ ਦਿੱਤੇ ਗਏ। ਸਾਰਾ ਕੁਝ ਉਹ ਸੈਂਟਰ ਦੇ ਉੱਤੇ ਪਾਣਾ ਸ਼ੁਰੂ ਕਰ ਦਿੰਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਰੋਲ ਪਲੇ ਕਰ ਰਹੀ ਹੈ ਸਾਡੀ ਸਟੇਟ ਗਵਰਨਮੈਂਟ ਇਹ ਸਾਰੇ ਚੱਕਰ ਦੇ ਵਿੱਚ, ਉਹ ਇੱਕ ਨੈਗੇਟਿਵ ਰੋਲ ਹੈ ਤੇ ਉਹਦੇ ਨਾਲ ਪੂਰੀ ਸਟੇਟ ਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ। ਮੈਨੂੰ ਲੱਗਦਾ ਹੈ ਕਿ ਆਪਣੇ ਸਟੇਟ ਦੇ ਬਾਰੇ ਸੋਚਣਾ ਗਵਰਨਮੈਂਟ ਦੇ ਵਾਸਤੇ ਬਹੁਤ ਜ਼ਰੂਰੀ ਹੈ ਤੇ ਸੈਂਟਰ ਦੇ ਬਗੈਰ ਗਵਰਨਮੈਂਟ ਚੱਲ ਨਹੀਂ ਸਕਦੀ। ਇਹਨਾਂ ਦਾ ਤਾਲਮੇਲ ਬੈਟਰ ਹੋਣਾ ਚਾਹੀਦਾ ਹੈ ਤੇ ਰਾਜਨੀਤੀ ਨੂੰ ਇੱਕ ਪਾਸੇ ਰੱਖਣ, ਡਿਵੈਲਪਮੈਂਟ ਨੂੰ ਦੂਸਰੇ ਪਾਸੇ ਰੱਖਣ।
ਤੇ ਤੁਹਾਡਾ ਕਹਿਣ ਦਾ ਮਤਲਬ ਹੈ, ਜੋ ਮੈਂ ਸਮਝਿਆ, ਸਾਡੇ ਦਰਸ਼ਕਾਂ ਲਈ ਵੀ, ਸਾਡੇ ਦੋਸਤਾਂ ਦੇ ਲਈ ਵੀ, ਵੀ Punjab ਗੌਰਮੈਂਟ ਨੂੰ ਕਿਸਾਨਾਂ ਦੇ ਨਾਲ ਰਾਜਨੀਤੀ ਨਹੀਂ ਕਰਨੀ ਚਾਹੀਦੀ ਔਰ ਕਿਸਾਨਾਂ ਨੂੰ ਵੀ ਉਹਨਾਂ ਦੇ ਜਿਹੜਾ ਪੱਖ ਹੈ, ਜਿਹੜੀ ਇਸ ਸਮੇਂ Punjab ਸਰਕਾਰ ਦੀ ਗਵਰਨਮੈਂਟ ਚੱਲ ਰਹੀ ਹੈ ਉਸ ਨੂੰ ਵੀ ਵਾਚ ਕਰਨਾ ਚਾਹੀਦਾ ਤਾਂ ਕਿ ਉਹਦਾ ਐਨਾਲਿਸਿਸ ਸਹੀ ਤਰ੍ਹਾਂ ਕਰ ਸਕਣ। ਕਰਨਲ ਸਾਹਿਬ, ਇਹਦੇ ਵਿੱਚ ਜਿਹੜੀ ਦੋ ਤਿੰਨ ਚੀਜ਼ਾਂ ਜਿਹੜੀ ਮੇਰੇ ਸਮਝ ਆਈਆਂ, ਜਿੱਦਾਂ ਤੁਸੀਂ ਦੱਸਿਆ ਵੀ ਸੋਇਲ ਕਾਰਡ ਬਣਿਆ, ਫਿਰ ਕ੍ਰੌਪ ਇੰਸ਼ੋਰੈਂਸ ਆਈ, ਇਹ ਜਿਹੜੀ ਚੀਜ਼ਾਂ ਹੈਗੀਆਂ, ਇਹ ਜਿਹੜੀਆਂ ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਸਾਰੀ ਚੀਜ਼ਾਂ ਆਈਆਂ ਤੇ ਕਿਸਾਨਾਂ ਨੂੰ ਮਿਲਣੀਆਂ ਸ਼ੁਰੂ ਹੋਈਆਂ, ਸਭ ਕੁਝ ਹੋਇਆ। ਫਿਰ ਕੁਝ ਜਿਹੜਾ ਬੈਨੀਫਿਟ ਹੈ, ਡਾਇਰੈਕਟ ਬੈਨੀਫਿਟ ਵੀ ਕਿਸਾਨ ਦੇ ਖਾਤੇ ਜਾਣਾ ਸ਼ੁਰੂ ਹੋਏ। ਇਹ ਚੀਜ਼ਾਂ ਦਾ ਕਿਆ ਲੱਗਦਾ ਵੀ ਕਿਸਾਨਾਂ ਦੇ ਉੱਪਰ ਕੋਈ ਅਸਰ ਪਿਆ ਕਿ ਨਹੀਂ ਪਿਆ? Punjab, ਖਾਸ ਕਰ Punjab, ਖਾਸ ਕਰ Punjab ਦੇ ਕਿਸਾਨ।
ਦੇਖੋ, ਅਸਰ ਤੇ ਬਹੁਤ ਪਿਆ। ਜੀ ਜੀ ਅਸਰ ਤੇ ਬਹੁਤ ਪਿਆ ਹੈ। ਦੇਖੋ, ਅਗਰ ਅਸਰ ਨਾ, ਦੇਖੋ, ਜਿਹੜੀ ਸੈਂਟਰ ਹੈ, ਸੈਂਟਰ ਨੂੰ ਇੱਕ ਓਵਰਆਲ ਤਰੀਕੇ ਦੇ ਨਾਲ ਦੇਖਣਾ ਪੈਂਦਾ ਹੈ। ਅਗਰ ਬੀਜੇਪੀ, ਸਾਡਾ ਜਿਹੜਾ ਦੇਸ਼ ਹੈ ਇਹ ਫਾਰਮਰ ਸੈਂਟਰਿਕ ਦੇਸ਼ ਹੈ, ਅੱਸੀ ਪਰਸੈਂਟ ਸਾਡੀ ਜਿਹੜੀ ਵੋਟਰ ਨੇ ਉਹ ਫਾਰਮਰ ਹੈਗੇ ਨੇ। ਅਗਰ ਬੀਜੇਪੀ ਚੰਗਾ ਕੰਮ ਨਾ ਕਰ ਰਹੀ ਹੁੰਦੀ ਤੇ ਉਹ ਤੀਸਰੀ ਵਾਰੀ ਜਿੱਤਦੀ ਨਾ। ਇਹਦਾ ਮਤਲਬ ਕਿ ਬਹੁਤ ਵੱਡੀ ਤਾਦਾਦ ਦੇ ਉੱਤੇ ਫਾਰਮਰ ਜਿਹੜੇ ਨੇ ਉਹ ਸਾਡੇ ਨਾਲ ਨੇ। ਇਹ ਜਿਹੜਾ ਇਹਨਾਂ ਦਾ ਕਹਿਣਾ ਹੈਗਾ ਕਿ ਉਹ ਰਾਸ ਪੂੰਜੀਆਂ ਦੇ ਕੋਲੋਂ ਕਿ you know corporates ਦੇ ਕੋਲੋਂ ਪੈਸਾ, ਪੈਸੇ ਦੇ ਨਾਲ ਸਤਿੰਦਰ ਜੀ ਇਲੈਕਸ਼ਨ ਨਹੀਂ ਜਿੱਤੀ ਜਾ ਸਕਦੀ। ਇਲੈਕਸ਼ਨ ਜਿਹੜੀ ਹੈ ਉਹ ਵੋਟਾਂ ਦੇ ਨਾਲ ਜਿੱਤੀ ਜਾ ਸਕਦੀ ਹੈ ਤੇ ਵੋਟਾਂ ਜਿਹੜੀਆਂ ਨੇ ਕਿਸਾਨ ਦੀਆਂ ਸਾਡੇ ਕੋਲ ਪੈ ਰਹੀਆਂ ਨੇ। ਹੁਣ ਦੇਖੋ, ਜਿਹੜਾ ਮੱਧ ਪ੍ਰਦੇਸ਼ ਹੈ ਉਹ ਵੀ ਵੀਟ ਪ੍ਰੋਡਿਊਸ ਕਰਦਾ ਸਾਡੇ ਵਾਂਗੂ, Punjab ਦੇ ਵਾਂਗੂ ਕਰਦਾ ਹੈ। ਮੱਧ ਪ੍ਰਦੇਸ਼ ਦੇ ਵਿੱਚ ਸਾਰੇ ਦੇ ਸਾਰੇ ਜਿੰਨੇ ਸੀਟਾਂ ਨੇ ਉਹ ਸਾਡੇ ਕੋਲ ਆ ਗਈਆਂ ਤੇ ਮੱਧ ਪ੍ਰਦੇਸ਼ ਦੇ ਹੀ ਪੁਰਾਣੇ ਚੀਫ ਮਿਨਿਸਟਰ ਨੂੰ ਇਹਨਾਂ ਨੇ ਐਗਰੀਕਲਚਰ ਮਿਨਿਸਟਰ ਬਣਾਤਾ। ਉਹ ਸਭ ਸਮਝਦਾ ਹੈ। ਮੈਨੂੰ ਇਹ ਪਤਾ ਹੈ ਕਿ ਸ਼ਿਵਰਾਜ ਚੌਹਾਨ ਜੀ ਹਰ ਹਫਤੇ ਕਿਸਾਨ ਯੂਨੀਅਨਸ ਨੂੰ ਮਿਲਦੇ ਨੇ, ਪਰ ਸਾਡੇ ਇਹ ਜਿਹੜੇ, ਪਹਿਲੀ ਗੱਲ ਤੇ ਮੈਨੂੰ ਇਹ ਦੱਸੋ ਸਤਿੰਦਰ ਜੀ, ਮੈਨੂੰ ਨਹੀਂ ਸਮਝ ਆਈ, ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਪੁੱਛਣਾ ਚਾਹਨਾ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਇਹ ਇੱਕ ਕੋਆਰਡੀਨੇਟਿੰਗ ਕਮੇਟੀ ਸੀਗੀ। ਇਹ ਉਦੋਂ ਬਣੀ ਸੀਗੀ ਜਦੋਂ ਵੀਹ ਸੌ ਵੀਹ ਦੀ ਐਜੀਟੇਸ਼ਨ ਚੱਲ ਰਹੀ ਸੀ, ਜਿਹਦੇ 'ਚ ਬਹੁਤ ਸਾਰੇ ਬੈਠੇ ਸੀ, ਉਹਨਾਂ ਨੂੰ ਕੋਆਰਡੀਨੇਟ ਕਰਨਾ ਸੀਗਾ। ਹੁਣ ਜਿਹੜੇ ਫਾਰਮਰ ਉੱਥੇ ਬੈਠੇ ਨੇ ਉਹ ਕਹਿੰਦੇ ਨੇ we are part of the ਸੰਯੁਕਤ ਕਿਸਾਨ ਮੋਰਚਾ। ਸੰਯੁਕਤ ਕਿਸਾਨ ਮੋਰਚਾ ਤੇ ਯੂਨੀਅਨ ਹੀ ਹੈ ਨਹੀਂ, ਇਹ ਇਹ ਤੇ ਕੋਆਰਡੀਨੇਸ਼ਨ ਕਮੇਟੀ ਹੈਗੀ ਹੈ। ਤੇ ਉਹ ਜਿਹੜੇ ਬੰਦੇ ਉਸ ਟਾਈਮ ਦੇ ਵਿੱਚ ਉੱਥੇ ਹੈਗੇ ਸੀਗੇ ਉਹ ਇਹ ਇਹਨਾਂ ਲੋਕਾਂ ਦੇ ਨਾਲ ਨਹੀਂ, ਤੇ ਇਹਦਾ ਮਤਲਬ ਇਹ ਡੱਲੇਵਾਲ ਜੀ ਦੀ ਜਿਹੜੀ ਪਾਰਟੀ ਹੈਗੀ, ਜਿਹੜਾ ਯੂਨੀਅਨ ਹੈ, ਸਿਰਫ ਉਹ ਯੂਨੀਅਨ ਬੈਠਿਆ ਤੇ ਉਹਦੇ ਨਾਲ ਕਿਸਾਨ ਮੋਰਚਾ ਬੈਠਿਆ ਹੋਇਆ, ਇਹ ਦੋਨੋਂ ਬੈਠੇ ਹੋਏ ਨੇ ਤੇ ਬਾਕੀ ਇਹਨਾਂ ਦੇ ਨਾਲ ਦੋ ਤਿੰਨ ਹੋਰ ਲੋਕੇ ਲੋਕ ਜੁੜੇ ਹੋਣਗੇ, ਬਾਕੀ ਤੇ ਕੋਈ ਇਹਨਾਂ ਦੇ ਨਾਲ ਹੈ ਨਹੀਂ। ਹੁਣ ਐਡੇ ਛੋਟੇ ਤਬਕੇ ਨੂੰ ਤੁਸੀਂ ਪੂਰੇ Punjab ਦੇ ਕਿਸਾਨ ਮੰਨ ਲਓ, ਪੂਰੇ ਪਸੰਦ Punjab ਦੇ ਕਿਸਾਨ ਨਹੀਂ, ਤੁਸੀਂ ਪੂਰੇ ਦੇਸ਼ ਦਾ ਕਿਸਾਨ ਮੰਨ ਲਓ, ਤੇ ਇਹ ਕਿੱਦਾਂ ਚੱਲੇਗਾ? ਸੈਂਟਰ ਨੂੰ ਪੂਰੇ ਦੇਸ਼ ਦੇ ਕਿਸਾਨਾਂ ਦੇ ਬਾਰੇ ਸੋਚਣਾ ਹੁੰਦਾ ਹੈ, ਪੂਰੀ ਹਰ ਪ੍ਰੋਡਿਊਸ ਦੇ ਬਾਰੇ ਸੋਚਣਾ ਹੁੰਦਾ ਹੈ, ਹਰ ਏਰੀਆ ਦੇ ਬਾਰੇ ਸੋਚਣਾ ਹੁੰਦਾ ਹੈ, ਇਰੀਗੇਸ਼ਨ ਦੇ ਬਾਰੇ ਸੋਚਣਾ ਹੁੰਦਾ ਹੈ। ਤੇ ਮੈਂ ਇਹ ਨਹੀਂ, ਮੈਂ ਇੱਕ ਮਿੰਟ ਦੇ ਵਾਸਤੇ ਇਹ ਨਹੀਂ ਕਹਿ ਰਿਹਾ ਕਿ ਸਭ ਕੁਝ ਬਹੁਤ ਠੀਕ ਹੈ। ਸਭ ਕੁਝ ਤੇ ਠੀਕ, ਮੈਂ ਤੁਹਾਨੂੰ ਦੱਸਿਆ, ਪੂਰੀ ਜਦੋਂ ਤੱਕ ਇਹ ਸ੍ਰਿਸ਼ਟੀ ਰਹੇਗੀ ਉਦੋਂ ਤੱਕ ਸਭ ਕੁਝ ਠੀਕ ਨਹੀਂ ਹੋ ਸਕਦਾ ਫਾਰਮਿੰਗ ਦੇ ਵਿੱਚ। ਸਤਿੰਦਰ ਜੀ, ਸਿਰਫ ਅਸੀਂ ਇਹ ਚੈਲੰਜ ਨਹੀਂ ਫੇਸ ਕਰ ਰਹੇ ਹਾਂ, ਸਾਰੀਆਂ ਡਿਵੈਲਪਿੰਗ ਕੰਟਰੀ ਦੇ ਚੈਲੰਜ ਫੇਸ ਕਰ ਰਹੀਆਂ ਨੇ। ਫਾਰਮਿੰਗ ਹੈ ਹੀ ਵਿਚਾਰਾ ਘਾਟੇ ਦਾ ਸੌਦਾ, ਨਹੀਂ ਤਾਂ ਅਸੀਂ ਕਿਉਂ ਛੱਡਦੇ? ਸਾਰਿਆਂ ਨੇ ਫਾਰਮਿੰਗ ਛੱਡ ਕੇ ਤੇ ਦੂਜੇ ਪਾਸੇ ਗਏ ਨੇ। ਪੁਰਾਣੇ ਜ਼ਮਾਨੇ 'ਚ ਇੱਦਾਂ ਦੇਖੋ, ਇੱਦਾਂ ਹੁੰਦਾ ਸੀਗਾ ਸਾਡੇ ਘਰਾਂ ਦੇ ਵਿੱਚ, ਕਿਉਂ ਅਸੀਂ ਬਾਹਰ ਨਿਕਲੇ, ਕਿ ਕੁਝ ਲੋਕ ਖੇਤੀ ਕਰਦੇ ਸੀਗੇ ਤੇ ਕੁਝ ਲੋਕ ਫੌਜ ਜੁਆਇਨ ਕਰ ਲੈਂਦੇ ਸੀਗੇ ਜਾਂ ਨੌਕਰੀ ਲੈ ਲੈਂਦੇ ਸੀਗੇ। ਉਹ ਜਿਹੜੀ ਰੈਗੂਲਰ ਇਨਕਮ ਹੈ ਉਹ ਨੌਕਰੀ ਤੋਂ ਆਉਂਦੀ ਸੀ ਤੇ ਜਿਹੜੀ ਜਿਹੜੀ ਫਾਰਮਿੰਗ ਦੀ ਪ੍ਰੋਡਿਊਸ ਹੈ ਉਹ ਇੱਕ ਤਰ੍ਹਾਂ ਦੇ ਨਾਲ ਬਚਿਆ ਹੋਇਆ ਪੈਸਾ ਹੁੰਦਾ ਸੀਗਾ। ਸੋ ਹੁਣ ਹੋਲਡਿੰਗ ਸਮਾਲ ਹੋ ਗਈਆਂ ਨੇ, ਕਈ ਲੋਕਾਂ ਨੂੰ ਪ੍ਰੋਬਲਮ, ਹੋਰ ਬੜੇ ਪ੍ਰੋਬਲਮ ਨੇ। ਮਤਲਬ ਅਗਰ ਮੈਂ ਪ੍ਰੋਬਲਮ 'ਚ ਪੈ ਜਾਵਾਂ, ਅੱਸੀ ਪਰਸੈਂਟ ਲੋਕ ਤੇ ਜਿਹੜੇ ਬਾਹਰ ਚਲੇ ਗਏ ਨੇ, ਉਹਨਾਂ 'ਚ ਦੋ ਦੋ ਕਿੱਲੇ ਇੱਥੇ ਜ਼ਮੀਨ ਪਈ ਹੋਈ ਹੈ ਜੋ ਕਿ ਠੇਕੇ ਤੇ ਉੱਤੇ ਉਹ ਦੇ ਦਿੰਦੇ ਨੇ, ਨਾ ਉਹ ਵੇਚਦੇ ਨੇ ਨਾ ਕੁਛ ਕਹਿੰਦੇ ਨੇ, ਉਹਨਾਂ ਨੂੰ ਸਮਾਲ ਫਾਰਮਰ ਬਣਾ ਕੇ ਰੱਖ ਲਿਆ ਹੋਇਆ। ਸੋ ਐਸੀਆਂ ਬੜੀਆਂ ਸਾਰੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਇਹਨਾਂ ਸਮੱਸਿਆ ਦੇ ਵਿੱਚ ਤੁਸੀਂ ਇੱਕ ਪੁਆਇੰਟ ਲੈ ਕੇ ਬਹਿ ਜਾਓ ਕਿ ਜਿੱਦਾਂ ਕਿ ਲੀਗਲ ਗਰੰਟੀ ਮਿਲ ਗਈ ਤੇ ਸਭ ਕੁਝ ਠੀਕ ਹੋ ਜਾਏਗਾ, ਐਸਾ ਕੁਝ ਨਹੀਂ ਹੋਣ ਵਾਲਾ। ਸੋ ਦੇਅਰਫੋਰ ਸਾਨੂੰ ਬੜੀ ਇੱਕ ਸਹਿਣਸ਼ੀਲਤਾ ਦੇ ਨਾਲ, ਬਹੁਤ ਨਮਰਤਾ ਦੇ ਨਾਲ ਇੱਕ ਦੂਸਰੇ ਨਾਲ ਬਹਿ ਕੇ ਆ ਆ ਐਜੀਟੇਸ਼ਨ ਦਾ ਮੋਡ ਛੱਡ ਕੇ, ਐਜੀਟੇਸ਼ਨ ਦੇ ਮੋਡ ਦੇ ਨਾਲ ਹੋਰ ਲੋਕਾਂ ਨੂੰ ਬਹੁਤ ਫਰਕ ਪੈ ਜਾਂਦਾ ਹੈ, ਐਜੀਟੇਸ਼ਨ ਦਾ ਮੋਡ ਛੱਡ ਕੇ ਸਾਨੂੰ debate, discussion and understanding the mode ਜਿਹੜਾ ਹੈ ਉਹਨੂੰ ਫੜਨਾ ਚਾਹੀਦਾ ਹੈ।
ਕਰਨਲ ਸਾਹਿਬ, ਅਸੀਂ ਅੱਜ ਤੁਹਾਡੀ ਗੱਲ ਸੁਣੀ ਹੈ ਔਰ ਮੈਨੂੰ ਲੱਗਦਾ ਸਾਡੇ ਦੋਸਤਾਂ ਨੂੰ, ਦਰਸ਼ਕਾਂ ਨੂੰ ਵੀ ਗੱਲ ਅੱਛੀ ਲੱਗੇਗੀ ਤੇ ਸਾਰੇ ਲੋਕ, ਤੁਹਾਨੂੰ ਜੇ ਗੱਲ ਅੱਛੀ ਲੱਗਦੀ ਹੈ, ਸਾਡੇ ਮਿੱਤਰਾਂ ਨੂੰ ਅੱਛੀ ਲੱਗਦੀ ਹੈ ਤੇ ਇਸ ਨੂੰ ਲਾਈਕ ਵੀ ਕਰੋ ਔਰ ਅੱਗੇ ਸ਼ੇਅਰ ਵੀ ਕਰੋ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ ਤੇ ਆਉਂਦੇ ਹੋ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
Thank you, thank you Satinder ji. ਆਪਾਂ ਤੇ ਇਹੋ ਹੀ ਕਹਿ ਕੇ ਜਾ ਰਹੇ ਹਾਂ ਵਾਪਸ ਕਿ ਰੱਬ ਸਾਰਿਆਂ ਨੂੰ ਸੁਮੱਤ ਬਖਸ਼ੇ ਤੇ ਆਹ ਜਿਹੜੀ ਪ੍ਰੋਬਲਮ ਹੈ ਇਹਨੂੰ ਅਸੀਂ ਇਹਨੂੰ ਰਿਜ਼ੋਲਵ ਕਰਨ ਦੇ ਵੱਲ ਚੱਲੀਏ, ਨਾ ਕਿ ਇੱਕ ਕਨਫਲਿਕਟ ਤੇ ਇੱਕ ਇੱਕ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਇੱਕ ਦੂਸਰੇ ਦੇ ਨਾਲ ਕਨਫਲਿਕਟ ਦੇ ਵਿੱਚ ਪੈ ਜਾਈਏ। ਜਿੱਦਾਂ ਈਗੋ ਹੈ ਯਾਰ, ਉਹ ਤੁਸੀਂ ਤੁਸੀਂ ਕਹਿੰਦੇ ਹੋ ਕਿ ਅਸੀਂ ਦਿੱਲੀ ਹੀ ਜਾ ਕੇ ਗੱਲ ਕਰਨੀ ਹੈ, ਸ਼ਿਵਰਾਜ ਜੀ ਹਰ ਹਫਤੇ ਗੱਲ ਕਰਦੇ ਨੇ, ਉੱਥੇ ਜਾ ਕੇ ਤੁਸੀਂ ਗੱਲ ਕਿਉਂ ਨਹੀਂ ਕਰ ਲੈਂਦੇ ਚਾਰ ਬੰਦੇ? ਸੋ ਅਗਰ ਤੁਸੀਂ ਕਨਫਲਿਕਟ ਹੀ ਕਰਨਾ ਹੈ, ਈਗੋ ਦੇ ਵਿੱਚ ਬਹਿਣਾ ਹੈ ਜਾਂ ਕੋਈ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਫਿਰ ਤੇ ਇਹਦਾ ਹੱਲ ਨਹੀਂ ਨਿਕਲੇਗਾ। ਅਗਰ ਤੁਸੀਂ ਐਕਚੁਅਲੀ ਹੱਲ ਕੱਢਣ ਵਾਸਤੇ ਡਿਬੇਟ ਐਂਡ ਡਿਸਕਸ਼ਨ ਕਰਨੀ ਹੈ ਤਾਂ ਉਹ ਲੰਬਾ ਪ੍ਰੋਸੈਸ ਹੈ, ਉਹਦੇ ਵਿੱਚੋਂ Punjab ਦੇ ਲੋਕਾਂ ਦਾ ਵੀ ਫਾਇਦਾ ਹੋਏਗਾ, ਦੇਸ਼ ਦਾ ਵੀ ਫਾਇਦਾ ਹੋਏਗਾ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਸਾਰੇ ਲੋਕਾਂ ਦਾ ਫਾਇਦਾ ਹੋਵੇ, ਕਿਸਾਨ ਸਾਰੀ ਚੀਜ਼ਾਂ ਨੂੰ ਸਮਝਣ ਔਰ ਉਸ ਸਮਝ ਕੇ ਫੈਸਲਾ ਕਰਨ, ਇਹੀ ਕਰਨਲ ਸਾਹਿਬ ਦਾ ਕਹਿਣਾ। ਸਤਿ ਸ਼੍ਰੀ ਅਕਾਲ sir.
Thank you ਜੀ, thank.